ਲੋਕਸਭਾ ਚੋਣਾਂ ਦੇ ਨਾਲ ਜੁੜੀ ਹੋਈ, ਲੋਕਸਭਾ ਚੋਣਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਵਿੱਚ ਸੁਰੱਖਿਆ ਦਸਤੇ ਤਾਇਨਾਤ ਕਰ ਦਿੱਤੇ ਹੈ। ਕੇਂਦਰ ਸਰਕਾਰ ਨੇ ਪੰਜਾਬ ਦੇ ਵਿੱਚ ਸੁਰੱਖਿਆ ਦਸਤੇ ਭੇਜੇ ਆ ਔਰ ਉਸ ਦੇ ਨਾਲ ਹੀ ਪੰਜਾਬ ਪੁਲਿਸ ਵੀ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕਰਦੀ ਹੋਈ ਨਜ਼ਰ ਆਈ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, ਕਈ ਥਾਵਾਂ ਤੇ ਫਲੈਗ ਮਾਰਚ ਕੀਤਾ ਗਿਆ ਹੈ ਔਰ ਉੱਥੇ ਹੀ ਲੋਕਸਭਾ ਚੋਣਾਂ ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਵਿੱਚ ਪੂਰੀਆਂ ਤਿਆਰੀਆਂ ਹੋ ਰਹੀਆਂ ਨੇ। ਪੰਜਾਬ ਪਹੁੰਚੀਆਂ ਨੇ 25 ਕੰਪਨੀਆਂ, ਕੇਂਦਰ ਦੇ ਸੁਰੱਖਿਆ ਦਸਤਿਆਂ ਦੀਆਂ 25 ਕੰਪਨੀਆਂ ਪਹੁੰਚੀਆਂ ਨੇ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਫਲੈਗ ਮਾਰਚ ਕੀਤਾ ਜਾ ਰਿਹਾ ਪੰਜਾਬ ਪੁਲਿਸ ਦੇ ਵੱਲੋਂ ਔਰ ਉੱਥੇ ਹੀ ਕੇਂਦਰੀ ਦਸਤੇ ਵੀ ਜਿਹੜੇ ਨੇ, ਕੇਂਦਰੀ ਸੁਰੱਖਿਆ ਏਜੰਸੀਆਂ ਦੇ ਦਸਤੇ, ਉਹ ਵੀ ਪੰਜਾਬ ਪਹੁੰਚੇ ਨੇ। 5 ITBP, 5 CRPF ਤੇ 15 BSF ਦੀਆਂ ਕੰਪਨੀਆਂ ਜੋ ਨੇ ਉਹ ਪਹੁੰਚੀਆਂ ਨੇ। ਸੰਵੇਦਨਸ਼ੀਲ ਇਲਾਕਿਆਂ 'ਚ ਤਾਇਨਾਤ ਕੀਤੇ ਜਾਣਗੇ ਸੁਰੱਖਿਆ ਦਸਤੇ। ਤਾਂ ਕੇਂਦਰ ਸਰਕਾਰ ਨੇ ਸੁਰੱਖਿਆ ਦਸਤਿਆਂ ਦੀਆਂ 25 ਕੰਪਨੀਆਂ ਪੰਜਾਬ ਭੇਜੀਆਂ ਨੇ। ਤਾਂ ਦੇਖ ਸਕਦੇ ਹੋ, ਅਗਲੇ ਬੰਨੇ ਪੰਜਾਬ ਪੁਲਿਸ ਦੇ ਜਵਾਨ ਔਰ ਪਿੱਛੇ ਚੱਲ ਰਹੇ ਨੇ BSF ਦੇ, ITBP ਦੇ ਤੇ CRPF ਦੇ ਜਵਾਨ, ਇਹ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਤਾਂ ਫਲੈਗ ਮਾਰਚ ਕੀਤਾ ਜਾ ਰਿਹਾ, ਵੱਖ-ਵੱਖ ਥਾਵਾਂ ਦੇ ਉੱਪਰ ਤਾਇਨਾਤੀ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਜਿਹੜੇ ਸੰਵੇਦਨਸ਼ੀਲ ਇਲਾਕੇ ਆ, ਉਹਨਾਂ ਇਲਾਕਿਆਂ ਦੇ ਵਿੱਚ ਤਾਇਨਾਤੀ ਕੀਤੀ ਜਾ ਰਹੀ ਹੈ ਇਹਨਾਂ ਕੇਂਦਰੀ ਸੁਰੱਖਿਆ ਦਸਤਿਆਂ ਦੀ। ਖਾਸ ਤੌਰ ਤੇ ਮਾਝੇ ਦੇ ਕਈ ਇਲਾਕੇ ਆ ਜਿਹੜੇ ਬਹੁਤ ਸੈਂਸਿਟਿਵ ਇਲਾਕੇ ਆ, ਉਸ ਇਲਾਕੇ ਦੇ ਵਿੱਚ, ਬਾਰਡਰ ਬੈਲਟ ਦੇ ਵਿੱਚ ਖਾਸ ਤੌਰ ਤੇ ਕੇਂਦਰੀ ਦਸਤਿਆਂ ਦੀ ਤਾਇਨਾਤੀ ਕੀਤੀ ਜਾਏਗੀ। ਜਿਹੜੇ ਜਿਹੜੇ ਥਾਵਾਂ ਦੇ ਉੱਪਰ ਹਿਸਟਰੀ ਦੇ ਵਿੱਚ ਜਿਹੜੀ ਚੀਜ਼ ਹੁੰਦੀ, ਜਿਸ ਤਰੀਕੇ ਦੇ ਨਾਲ ਕਿ ਪਿਛਲੇ ਇਲੈਕਸ਼ਨ ਜਾਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਈ ਥਾਵਾਂ ਦੇ ਉੱਪਰ ਹੋਇਆ ਹੋਵੇਗਾ ਕਿ ਲੜਾਈ ਝਗੜਾ ਹੋਇਆ ਹੋਵੇ, ਉਸ ਨੂੰ ਦੇਖਦਿਆਂ ਹੋਇਆ ਫਿਰ ਅੱਗੇ ਜੋ ਵੀ ਚੋਣ ਆਉਂਦੇ, ਭਾਵੇਂ ਲੋਕਸਭਾ ਚੋਣ ਆਉਣ ਜਾਂ ਹੋਰ ਚੋਣਾਂ ਆਉਣ, ਤਾਂ ਉੱਥੇ ਫਿਰ ਤਾਇਨਾਤੀ ਕਰ ਦਿੱਤੀ ਜਾਂਦੀ ਹੈ। ਤਾਂ ਹੁਣ ਪਿਛਲੇ ਲੋਕਸਭਾ ਚੋਣਾਂ ਨੂੰ ਵੀ ਦੇਖਿਆ ਜਾਂਦਾ, ਉਸ ਤੋਂ ਪਿਛਲੇ ਲੋਕਸਭਾ ਚੋਣ ਵੀ, ਕਿ ਕਿੱਥੇ ਕਿੱਥੇ ਕੋਈ ਗੜਬੜੀ ਹੋਈ ਜਾਂ ਗੜਬੜੀ ਦਾ ਖਦਸ਼ਾ ਆ ਰਿਹਾ ਹੋਵੇ ਜਾਂ ਕੋਈ ਇਹੋ ਜਿਹੇ ਇਲਾਕੇ ਹੁੰਦੇ ਜਿੱਥੇ ਕੋਈ ਲੜਾਈ ਝਗੜੇ ਦਾ ਖਦਸ਼ਾ ਹੁੰਦਾ, ਤਾਂ ਉਹਨਾਂ ਥਾਵਾਂ ਦੇ ਉੱਪਰ ਇਹਨਾਂ ਸੁਰੱਖਿਆ ਦਸਤਿਆਂ ਨੂੰ ਤਾਇਨਾਤ ਕਰ ਦਿੱਤਾ ਜਾਂਦਾ। ਤਾਂ ਇਸ ਵਾਰ 25 ਕੰਪਨੀਆਂ ਭੇਜੀਆਂ ਗਈਆਂ ਪੰਜਾਬ ਦੇ ਵਿੱਚ ਕੇਂਦਰ ਦੇ ਸੁਰੱਖਿਆ ਦਸਤਿਆਂ ਦੀਆਂ। ਤਾਂ ਅਹਿਮ ਖਬਰ ਲੋਕਸਭਾ ਚੋਣਾਂ ਨੂੰ ਲੈ ਕੇ, ਹਾਲਾਂਕਿ ਅਜੇ ਲੋਕਸਭਾ ਚੋਣਾਂ ਦੀ ਜਿਹੜੇ ਅਫੀਸ਼ੀਅਲ ਅਨਾਉਂਸਮੈਂਟ ਹੋਈ ਨਹੀਂ, ਜਲਦੀ ਅਨਾਉਂਸਮੈਂਟ ਹੋਣ ਜਾ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜਾਏਗੀ, ਫਿਰ ਚੋਣ ਜਾਬਤਾ ਲੱਗ ਜਾਏਗਾ ਔਰ ਉਸ ਤੋਂ ਬਾਅਦ ਫਿਰ ਉਸ ਨੂੰ ਦੇਖਦਿਆਂ ਹੋਇਆਂ ਇਹ ਤਿਆਰੀਆਂ ਨੇ ਤਾਂ ਕਿ ਕੋਈ ਵੀ ਕਿਤੇ ਲੜਾਈ ਝਗੜਾ ਜਾਂ ਕੁਝ ਵੀ ਇਲੈਕਸ਼ਨ ਦੇ ਮੱਦੇਨਜ਼ਰ ਕੋਈ ਅਣਹੋਣੀ ਨਾ ਹੋਵੇ, ਉਸ ਨੂੰ ਦੇਖਦਿਆਂ ਹੋਇਆਂ ਇਹ ਤਾਇਨਾਤੀ ਕੀਤੀ ਗਈ ਹੈ। ਤਾਂ ਪੰਜਾਬ ਪਹੁੰਚੀਆਂ ਨੇ 5 ITBP, 5 CRPF ਤੇ 15 ਟੀਮਾਂ ਜੋ BSF ਦੀਆਂ ਨੇ। ਤਾਂ ਕੇਂਦਰ ਸਰਕਾਰ ਨੇ 25 ਕੰਪਨੀਆਂ ਭੇਜੀਆਂ ਨੇ ਪੰਜਾਬ ਸੁਰੱਖਿਆ ਦਸਤਿਆਂ ਦੀਆਂ, ਉਹਨਾਂ ਦੇ ਨਾਲ ਲੈ ਕੇ ਫਲੈਗ ਮਾਰਚ ਕੀਤਾ ਜਾ ਰਿਹਾ ਵੱਖ-ਵੱਖ ਥਾਵਾਂ ਦੇ ਉੱਪਰ। ਔਰ ਇਹ ਤਸਵੀਰਾਂ ਵੀ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪੰਜਾਬ ਦੀਆਂ ਹੀ ਇਹ ਤਸਵੀਰਾਂ ਨੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਔਰ ਮਿਲਟਰੀ ਤੇ ਪੰਜਾਬ ਪੁਲਿਸ ਦੇ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹ ਤਸਵੀਰਾਂ ਵੀ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਫਲੈਗ ਮਾਰਚ ਕੀਤਾ ਜਾ ਰਿਹਾ, ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ। ਔਰ ਲਗਾਤਾਰ ਅਸੀਂ ਤੁਹਾਨੂੰ ਦੱਸ ਵੀ ਰਹੇ ਹਾਂ ਔਰ ਬਹੁਤ ਜਲਦੀ ਚੋਣ ਜਾਬਤਾ ਲੱਗਣ ਜਾ ਰਿਹਾ ਹੈ ਔਰ ਉਸ ਦੇ ਨਾਲ ਹੀ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਜਾਣਾ। ਫਿਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਾਰਟੀਆਂ ਦੇ ਸਾਰੀਆਂ ਦੇ ਆਪੋ ਆਪਣੇ ਦਾਅਵੇ, ਤਿਆਰੀਆਂ ਸਭ ਦੇ ਵੱਲੋਂ ਕੀਤੀਆਂ ਗਈਆਂ। ਹਾਲਾਂਕਿ ਇੱਕ ਪਾਸੇ ਇੰਡੀਆ ਗੱਠਜੋੜ ਹੈ ਤਾਂ ਦੂਜੇ ਪਾਸੇ ਐਨਡੀਏ ਹੈ। ਦਾਅਵਾ ਇਹ ਕੀਤਾ ਜਾ ਰਿਹਾ ਕਿ ਮੋਦੀ, ਬੀਜੇਪੀ ਜਿਹੜੀ ਹੈ ਜਾਂ ਐਨਡੀਏ ਗਰੁੱਪ ਆ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਮੋਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ, ਪਰ ਉੱਥੇ ਹੀ ਇੰਡੀਆ ਗੱਠਜੋੜ ਕਹਿ ਰਿਹਾ ਕਿ ਅਸੀਂ ਰਸਤਾ ਰੋਕਾਂਗੇ, ਮੋਦੀ ਦਾ ਰੱਥ ਰੋਕਾਂਗੇ, ਅਸੀਂ ਉਹਨਾਂ ਨੂੰ ਪ੍ਰਧਾਨ ਮੰਤਰੀ ਨਹੀਂ ਬਣਨ ਦਿਆਂਗੇ, ਬੀਜੇਪੀ ਨੂੰ ਹਰਾਵਾਂਗੇ ਅਸੀਂ। ਤਾਂ ਸਭ ਦੇ ਆਪੋ ਆਪਣੇ ਦਾਅਵੇ ਆ, ਦੇਖਣਾ ਹੋਏਗਾ ਜਿੱਤ ਕਿਹਦੀ ਹੁੰਦੀ ਹੈ। ਪਰ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਸੂਬਿਆਂ ਦੇ ਵਿੱਚ ਕੇਂਦਰ ਦੇ ਵੱਲੋਂ ਸੁਰੱਖਿਆ ਦਸਤੇ ਭੇਜੇ ਜਾ ਰਹੇ ਆ, ਤਾਂ ਪੰਜਾਬ ਦੇ ਵਿੱਚ ਵੀ ਸੁਰੱਖਿਆ ਦਸਤੇ ਭੇਜੇ ਜਾ ਰਹੇ ਆ ਔਰ ਪੰਜਾਬ ਦੇ ਵਿੱਚ ਵੀ ਸੁਰੱਖਿਆ ਨੂੰ ਲੈ ਕੇ ਕਰੜੇ ਇੰਤਜ਼ਾਮ ਕੀਤੇ ਜਾ ਰਹੇ ਨੇ। ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਕੇਂਦਰ ਸਰਕਾਰ ਨੇ ਪੰਜਾਬ ਭੇਜੀਆਂ ਸੁਰੱਖਿਆ ਏਜੰਸੀਆਂ ਦੀਆਂ 25 ਕੰਪਨੀਆਂ, ਲੋਕ ਸਭਾ ਚੋਣਾਂ ਨੂੰ ਲੈ ਕੇ ਸੁਰੱਖਿਆ ਵਧਾਈ ਗਈ ਹੈ ਪੰਜਾਬ ਦੇ ਵਿੱਚ। ਤਾਂ ਪੰਜਾਬ ਪੁਲਿਸ ਤੇ ਸੁਰੱਖਿਆ ਦਸਤਿਆਂ ਨੇ ਫਲੈਗ ਮਾਰਚ ਕੀਤਾ ਹੈ ਔਰ ਤਾਂ ਕਿ ਮੌਕੇ ਦੇ ਉੱਪਰ ਲੋਕਾਂ ਨੂੰ ਜਾਣਕਾਰੀ ਵੀ ਮਿਲ ਜੇ ਔਰ ਉੱਥੇ ਹੀ ਕੋਈ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਪਤਾ ਵੀ ਲੱਗ ਜੇ ਕਿ ਸੁਰੱਖਿਆ ਬਹੁਤ ਕਰੜੀ ਹੈ, ਸੁਰੱਖਿਆ ਚਾਕ ਚੌਬੰਦ ਹੈ, ਇਸ ਕਰਕੇ ਕੋਈ ਵੀ ਅਣਹੋਣੀ ਕਰਨ ਦੀ ਜੁਰਤ ਨਾ ਕਰ ਸਕੇ।